ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਗੁਰਪ੍ਰੀਤ ਹੈ ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਢਪਾਲੀ ਦੇ ਵਿੱਚ। ਤਾਂ ਬਾਈ ਜੀ ਨੂੰ ਕੁਝ ਪ੍ਰੋਡਕਟ ਦਿੱਤੇ ਸੀਗੇ ਆਪਾਂ, ਕਿਉਂਕਿ ਇਹਨਾਂ ਨੂੰ ਸਿਹਤ ਨਾਲ ਰਿਲੇਟਡ ਕੁਝ ਸਮੱਸਿਆਵਾਂ ਸੀਗੀਆਂ, ਤੇ ਮੇਰੇ ਨਾਲ ਗੁਰਦੇਵ ਜੀ ਹੈਗੇ ਨੇ। ਤਾਂ ਉਹ ਆਪਾਂ ਜਾਣਦੇ ਹਾਂ ਅੰਕਲ ਜੀ ਤੋਂ ਵੀ ਇਹਨਾਂ ਨੇ ਕਿਹੜੇ ਪ੍ਰੋਡਕਟ ਵਰਤੇ, ਆਪਣੀ ਕੀ ਸਮੱਸਿਆ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਆ ਜੀ?
ਟਪਾਲੀ।
ਕੀ ਨਾਮ ਆ ਜੀ ਆਪਣਾ?
ਬੂਟਾ ਸਿੰਘ, ਸਾਬਕਾ ਸਰਪੰਚ।
ਅੱਛਾ, ਬੂਟਾ ਸਿੰਘ, ਸਾਬਕਾ ਸਰਪੰਚ ਢਪਾਲੀ ਤੋਂ ਜੀ।
ਹਾਂਜੀ ਹਾਂਜੀ।
ਕੀ ਸਮੱਸਿਆ ਰਹਿੰਦੀ ਸੀ ਜੀ ਤੁਹਾਨੂੰ?
ਮੈਨੂੰ ਸ਼ੂਗਰ ਬਹੁਤ ਜ਼ਿਆਦਾ ਸੀਗੀ, 200 ਤੋਂ ਉੱਪਰ ਰਹਿੰਦੀ ਸੀਗੀ।
ਅੱਛਾ, ਸ਼ੂਗਰ ਦੀ ਸਮੱਸਿਆ ਜ਼ਿਆਦਾ ਸੀ, ਮਤਲਬ 200 ਤੋਂ ਉੱਪਰ ਆ ਜਾਂਦੀ ਸੀ ਜੀ।
ਹਾਂਜੀ, ਉੱਪਰ ਹੀ ਰਹਿੰਦੀ ਸੀ ਤਕਰੀਬਨ। ਨਾਲੇ ਮੈਂ ਬਹੁਤ ਹਾਰਡ ਮਤਲਬ ਦਵਾਈ ਲੈਂਦਾ ਸੀ, 500 mg ਸੁਬਾਹ ਤੇ 500 mg ਸ਼ਾਮ ਨੂੰ, ਫਿਰ ਵੀ ਮਤਲਬ 200 ਤੋਂ ਉੱਪਰ ਹੀ ਰਹਿੰਦੀ ਸੀ, ਕੰਟਰੋਲ ਮਹਾਂ ਉੱਪਰ ਚਲੀ ਜਾਂਦੀ।
ਠੀਕ ਹੈ ਜੀ। ਫਿਰ ਵੀ ਕੰਟਰੋਲ ਨਹੀਂ ਹੁੰਦੀ, 200 ਤੋਂ ਉੱਪਰ ਚਲੀ ਜਾਂਦੀ ਸੀ।
ਮੈਂ ਫਿਰ ਇਹ ਆਪਣੇ ਗੁਰਦੇਵ ਸਿੰਘ ਵਰਗੇ ਮੇਰੇ ਕੋਲ ਆਏ ਸੀਗੇ, ਇਹਨਾਂ ਨੇ ਮੈਨੂੰ ਆਹ ਪ੍ਰੋਡਕਟ ਦਿੱਤਾ ਸੀ DiabaLife।
ਹਾਂਜੀ ਹਾਂਜੀ। ਅੱਛਾ, ਇੱਕ DiabaLife, ਹਾਂਜੀ।
DiabaLife, ਇਹਦੇ ਨਾਲ ਮੇਰਾ ਜਿਹੜਾ ਸ਼ੂਗਰ ਹੈ ਉਹ ਬਹੁਤ ਕੰਟਰੋਲ ਹੋ ਗਿਆ।
ਠੀਕ ਹੈ ਜੀ।
ਹੁਣ ਮਤਲਬ ਜਿਹੜਾ ਹੈਗਾ ਮੈਂ ਬਹੁਤ ਨੋਰਮਲ ਗੋਲੀ ਆ ਉਹ 250 mg ਦੀ, ਜਿਹਨੂੰ ਆਪਾਂ ਮੈਟਫੋਰਮਨ ਦੀ ਗੋਲੀ ਕਹਿੰਦੇ ਹੈਗੇ, ਉਹ ਸੁਬਾਹ ਸ਼ਾਮ ਮਤਲਬ ਉਹ ਗੋਲੀ ਲੈਂਦਾ ਹੈਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ।
ਮਤਲਬ ਵੀ 1000 mg ਤੋਂ ਤਾਂ 250 mg ਤੇ ਮਤਲਬ ਜਿਹੜਾ ਹੈਗਾ ਗੋਲੀ ਤੇ ਆ ਗਿਆ ਜੀ।
250 mg ਤੇ ਆਪਾਂ ਲੈ ਆਂਦਾ।
ਹਾਂ, ਤੇ ਬਹੁਤ ਮਤਲਬ ਬਹੁਤ ਜ਼ਿਆਦਾ ਕੰਟਰੋਲ ਬਹੁਤ ਕੰਟਰੋਲ ਹੈ।
ਠੀਕ ਹੈ, ਠੀਕ ਹੈ।
ਤੇ ਹੁਣ ਮਤਲਬ ਨਾ ਉਹ ਇੱਕ ਨਾਰਮਲ ਦੀ ਤਰ੍ਹਾਂ ਰਹਿੰਦਾ ਹੈਗਾ।
ਠੀਕ ਹੈ ਜੀ, ਠੀਕ।
ਜੇ ਕਿਤੇ ਅੱਗੇ ਜੇ ਮਾੜੀ ਜਿਹੀ ਮਿੱਠੀ ਚਾਹ ਪੀ ਲੈਣੀ ਥੋੜ੍ਹੀ ਵੀ, ਦੋ ਚਾਰ ਘੁੱਟਾਂ ਵੀ, ਤਾਂ ਵੀ ਮਤਲਬ ਸਰੀਰ ਨਾ ਮਤਲਬ ਮੇਰਾ ਮਨ ਘਬਰਾਉਣ ਲੱਗ ਜਾਂਦਾ ਸੀਗਾ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ।
ਹੁਣ ਜੇ ਕਿਤੇ ਮਿੱਠਾ ਖਾ ਵੀ ਲਈਏ ਮਾੜਾ ਮੋਟਾ ਜਾਂ ਕਿਤੇ ਚਾਹ ਪੀ ਵੀ ਲਈਏ ਤਾਂ ਉਹਦੇ ਨਾਲ ਕੋਈ ਇਫੈਕਟ ਨਹੀਂ ਪੈਂਦਾ ਹੈਗਾ ਸਰੀਰ 'ਤੇ।
ਠੀਕ ਹੈ, ਮਤਲਬ ਪਹਿਲਾਂ ਵਾਂਗੂ ਨਹੀਂ ਹੈਗਾ ਜੀ।
ਹਾਂ, ਇੱਕ ਮੈਨੂੰ ਥੋੜ੍ਹੀ ਜਿਹੀ ਕਫ ਸੀਗੀ ਛਾਤੀ ਦੇ ਵਿੱਚ।
ਠੀਕ ਹੈ ਜੀ।
ਪਹਿਲਾਂ ਮੈਂ ਐਕਸਰੇ ਕਰਾਇਆ ਸੀ, ਉਹਦੇ 'ਚ ਆ ਗਈ ਸੀ, ਕਫ ਆਈ ਸੀਗੀ। ਉਹ ਮੈਨੂੰ ਡਾਕਟਰ ਨੇ ਵੀ ਕਿਹਾ ਵੀ ਤੇਰੇ ਕਫ ਬਹੁਤ ਜ਼ਿਆਦਾ ਹੈਗੀ।
ਠੀਕ ਹੈ ਜੀ। ਹਾਂਜੀ ਹਾਂਜੀ
ਪਰ ਉਹਦੇ ਵਾਸਤੇ ਨਾ ਆਹ ਜਿਹੜਾ ਕਵਚ ਪ੍ਰਾਸ਼ ਹੈਗਾ ਇਹ ਮੈਂ ਵਰਤਿਆ ਹੈਗਾ।
ਹਾਂਜੀ। ਠੀਕ ਹੈ ਜੀ।
ਆਹ ਦੂਜਾ ਡੱਬਾ ਚੱਲ ਰਿਹਾ, ਮੈਂ ਤੇ ਮੇਰੀ ਘਰ ਵਾਲੀ ਦੋਨੇ ਖਾਂਦੇ ਹੈਗੇ।
ਠੀਕ ਹੈ ਜੀ।
ਉਹਨੂੰ ਵੀ ਜਿਹੜਾ ਹੈਗਾ ਠੀਕ ਹੈਗਾ, ਮਤਲਬ ਜਿਹੜਾ ਉਹਦਾ ਉਹਨੂੰ ਵੀ ਕਫ ਸੀਗੀ, ਨਜ਼ਲਾ ਬਹੁਤ ਜ਼ਿਆਦਾ ਹੁੰਦਾ ਸੀਗਾ ਤੇ ਉਹਨੂੰ ਰੇਸ਼ੇ ਦੀ ਪ੍ਰੋਬਲਮ ਸੀਗੀ, ਉਹਨੂੰ ਵੀ ਠੀਕ ਹੈ ਹੁਣ।
ਠੀਕ ਹੈ ਜੀ।
ਤੇ ਮੇਰਾ ਵੀ ਮੈਂ ਜਦੋਂ ਹੁਣ ਚੈੱਕ ਕਰਾਇਆ ਤਾਂ ਹੁਣ ਮਤਲਬ ESR ਆ ਜਿਹੜਾ ਉਹ ਨੋਰਮਲ ਆਇਆ ਹੈਗਾ, ਅੱਗੇ ਵੱਧ ਸੀਗਾ।
ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ ਕਿ ਇਹ ਅਸਰ ਵੱਧ ਆਉਂਦਾ ਸੀ। ਠੀਕ ਹੈ ਜੀ।
ਇੱਕ ਉਹਨਾਂ ਨੇ ਉਹ ਸਰੀਰ ਦੀ ਤਾਕਤ ਵਾਸਤੇ ਮੇਰੀ ਘਰ ਵਾਲੀ ਨੇ ਮਤਲਬ ਆਹ ਲਈ ਹੈ ਜੀ ਸਪਿਰੂਲੀਨਾ, ਇਹਦੇ ਨਾਲ ਜੀ ਹਾਂ ਗੋਲਡ, ਇਹ ਮਤਲਬ ਉਹਦੇ ਵਾਸਤੇ ਉਹਨੇ ਖਾਧੀ ਹੈ ਦਵਾਈ, ਉਹਨੂੰ ਬਹੁਤ ਸਰੀਰਕ ਤੌਰ 'ਤੇ ਜਿਹੜਾ ਹੈਗਾ ਕਮਜ਼ੋਰੀ ਹੈਗੀ ਉਹ ਕਾਫੀ ਮਤਲਬ ਦੂਰ ਹੋ ਗਈ।
ਗੋਲਡ। ਠੀਕ। ਹਾਂਜੀ ਹਾਂਜੀ।
ਹੱਡੀਆਂ ਦੀ ਪ੍ਰੋਬਲਮ ਥੋੜ੍ਹੀ ਸੀਗੀ, ਉਹਨੂੰ ਉਹਦੇ ਨਾਲ ਵੀ ਇਹਦੇ ਨਾਲ ਵੀ ਤਾਕਤ ਮਿਲੀ ਹੈਗੀ ਤੇ ਉਹਨੂੰ ਠੀਕ ਮਤਲਬ ਅੱਗੇ ਨਾਲੋਂ ਬਹੁਤ ਜ਼ਿਆਦਾ ਠੀਕ ਮਹਿਸੂਸ ਕਰਦੀ ਹੈਗੀ।
ਠੀਕ ਹੈ ਜੀ। ਠੀਕ।
ਬਾਕੀ ਉਹਨੂੰ ਜਿਹੜਾ ਨਜ਼ਲਾ ਹੈਗਾ ਜਾਂ ਹੋਰ ਰੇਸ਼ ਹੈਗਾ ਉਹ ਅੱਗੇ ਆਮ ਤਕਰੀਬਨ ਬਹੁਤ ਜ਼ਿਆਦਾ ਹੁੰਦਾ ਸੀ ਉਹਨੂੰ, ਉਹ ਹੁਣ ਬਹੁਤ ਘੱਟੋ ਘੱਟ ਮੇਰਾ ਖਿਆਲ ਹੈ ਵੀ 90% ਉਹਨੂੰ ਠੀਕ ਹੈਗੀ ਉਹ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਹੈ।
ਹਾਂ ਬਹੁਤ ਵਧੀਆ ਪ੍ਰੋਡਕਟ ਹੈ।
ਠੀਕ ਹੈ, ਠੀਕ ਹੈ।
ਖੈਰ ਇਹੋ ਜਿਹੀ ਗੱਲ ਨਹੀਂ ਕਿ ਵੀ ਨਹੀਂ ਹੈਗੇ, ਮਹਿੰਗੇ ਜ਼ਰੂਰ ਹੈਗੇ ਆ, ਲੱਗਦੇ ਆ ਮਹਿੰਗੇ, ਪਰ ਐਂ ਜਦੋਂ ਅਸਰ ਹੋ ਜਾਂਦਾ, ਇਹਨਾਂ ਚੀਜ਼ਾਂ ਦਾ ਅਸਰ ਹੁੰਦਾ ਸਰੀਰ ਤੇ, ਫਿਰ ਐ ਮਹਿੰਗੇ ਲੱਗਦੇ ਨਹੀਂ, ਕਿਉਂਕਿ ਮਤਲਬ ਵੀ ਫਿਰ ਐਂ ਜੇ ਮਹਿਸੂਸ ਹੁੰਦਾ ਵੀ ਜੇ ਆਪਾਂ ਰੋਜ਼ ਇੰਨੀ ਇੰਨੀਆਂ ਦਵਾਈਆਂ ਖਾਂਦੇ ਹੈਗੇ, ਉਹ ਜਿਹੜੀ ਇੱਕ ਅੰਗਰੇਜ਼ੀ ਆਪਾਂ ਇੱਕ ਦਵਾਈ ਲੈਂਦੇ ਹਾਂ, ਉਹਦੇ ਤੋਂ ਜੇ ਇੱਕ ਰੋਗ ਨੂੰ ਦਬਾਉਂਦੀ ਆ, ਉਹ ਇੱਕ ਅੱਧਾ ਰੋਗ ਹੋਰ ਪੈਦਾ ਕਰ ਦਿੰਦੀ ਹੈ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂ, ਫੇਰ ਨਹੀਂ ਲੱਗਦੇ ਜੀ। ਹਾਂਜੀ ਹਾਂਜੀ। ਹੋਰ ਪੈਦਾ ਕਰ ਦਿੰਦੀ ਹੈ।
ਇਹਦੇ 'ਚ ਇਹ ਇਹਨਾਂ ਦਾ ਮਤਲਬ ਬਹੁਤ ਵਧੀਆ ਜਿਹੜੇ ਹੈਗੇ ਪ੍ਰੋਡਕਟ ਹੈਗਾ ਵੀ ਇਹ ਜਿਹੜੀਆਂ ਸਰੀਰ ਨੂੰ ਤਾਕਤ ਵੀ ਦਿੰਦੇ ਆ।
ਠੀਕ ਹੈ ਜੀ।
ਮੈਨੂੰ ਆਪ ਨੂੰ ਇੰਨਾ ਮਹਿਸੂਸ ਐਂ ਹੁੰਦਾ ਸੀਗਾ ਵੀ ਮਤਲਬ ਜੇ ਬਹਿ ਗਏ ਤਾਂ ਉੱਠਣਾ ਔਖਾ ਜਿਹਾ ਲੱਗਦਾ ਹੁੰਦਾ ਸੀਗਾ, ਜੇ ਵੀ ਪੈ ਜਾਈਏ ਵੀ ਕਮਜ਼ੋਰੀ ਮਹਿਸੂਸ ਹੁੰਦੀ ਸੀਗੀ।
ਕਮਜ਼ੋਰੀ ਇੰਨੀ ਮਹਿਸੂਸ ਹੁੰਦੀ ਸੀ।
ਹੁਣ ਸਰੀਰ ਪੂਰਾ ਮਤਲਬ ਐਂ ਵਧੀਆ, ਮਤਲਬ ਆਪਦੇ ਆਪ ਨੂੰ ਐਂ ਲੱਗਦਾ ਵੀ ਸਰੀਰ ਦੇ ਵਿੱਚ ਤਾਕਤ ਹੈ, ਜਾਨ ਹੈਗੀ ਹੈ।
ਆਪਦੇ ਨੂੰ ਫਿੱਟ ਲੱਗਦਾ ਵੀ ਜਾਨ ਹੈਗੀ ਹੈ ਸਰੀਰ 'ਚ, ਐਂ ਲੱਗਦਾ।
ਪਹਿਲਾਂ ਉਹ ਨਿਰਜੰਦ ਜਿਹਾ ਸਰੀਰ ਲੱਗਦਾ ਸੀਗਾ।
ਹਾਂ, ਨਿਰਜੰਦੀ ਹੈ।
ਮਤਲਬ ਜਿਹੜਾ ਇਹ ਆਪਣੇ ਜਿਹੜਾ ਸ਼ੂਗਰ ਹੈਗਾ, ਇਹ ਥੋੜ੍ਹਾ ਜਿਹਾ ਸਰੀਰ ਨੂੰ ਵੀਕਨੈਸ ਬਹੁਤ ਕਰਦਾ ਹੈਗਾ ਉਹ।
ਹਾਂਜੀ ਹਾਂਜੀ। ਕਰਦਾ, ਬਹੁਤ ਜ਼ਿਆਦਾ ਕਰਦਾ ਹੈਗਾ ਜੀ, ਅੰਦਰੋਂ ਅੰਦਰ ਹੀ ਇਹ ਕਮਜ਼ੋਰ ਕਰਦਾ।
ਹਾਂ, ਹੁਣ ਉਹ ਜਿਹੜੀ ਵੀਕਨੈਸ ਹੈ ਆਪਦੇ ਆਪ ਨੂੰ ਮਹਿਸੂਸ ਹੁੰਦੀ ਨਹੀਂ ਹੈਗੀ।
ਠੀਕ ਹੈ।
ਅੱਗੇ ਤਾਂ ਹੁਣ ਲੱਤਾਂ ਦੇ ਵਿੱਚ ਖੱਲੀਆਂ ਚੜ੍ਹਨੀਆਂ ਜਾਂ ਹੋਰ ਇਹ ਹੋ ਜਾਂਦਾ ਸੀਗਾ, ਹੁਣ ਨਹੀਂ ਹੋਣਗੀਆਂ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ, ਬਹੁਤ ਵਧੀਆ ਚੀਜ਼ ਹੈਗੀ।
ਚਲੋ, ਮਤਲਬ ਸੰਤੁਸ਼ਟ ਹੋ ਤੁਸੀਂ ਇਹਨਾਂ ਚੀਜ਼ਾਂ ਤੋਂ ਆਪਣੇ ਆਪ ਜੀ?
ਮੈਂ ਤਾਂ ਇਹਨਾਂ ਤੋਂ ਪੂਰਾ ਸੰਤੁਸ਼ਟ ਹੈਗਾ। ਮੈਂ ਪਹਿਲਾਂ ਹੋਰ ਵੀ ਵੈਸੇ ਪ੍ਰੋਡਕਟ ਪਹਿਲਾਂ ਵਰਤੇ ਵਰਤੇ ਰਹੇ ਹਾਂ, ਕੋਈ ਬੜੀ ਸੰਤੁਸ਼ਟੀ ਵਾਲੀ ਗੱਲ ਹੋਈ ਨਹੀਂ ਸੀਗੀ, ਪਰ ਇਹਨਾਂ ਚੀਜ਼ਾਂ ਨੇ ਮੈਨੂੰ ਬਹੁਤ ਸੰਤੁਸ਼ਟ ਕੀਤਾ ਵੀ ਆਹ ਜਿਹੜੀ ਜਿਵੇਂ DiabaLife ਹੈ, ਇਹਨੇ ਬਹੁਤ ਵਧੀਆ ਜਿਹੜਾ ਅਸਰ ਦਿਖਾਇਆ ਉਹਦਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ। ਅਸਰ ਦਿਖਾਇਆ ਹੈ।
ਆਹ ਜਿਹੜਾ ਕਵਚ ਪ੍ਰਾਸ਼ ਹੈ, ਇਹਦਾ ਵੀ ਜਿਹੜਾ ਆਪਣਾ ਹੈਗਾ ਅਸਰ ਹੈ ਜਿਹੜਾ, ਇਹ ਵੀ ਕਿਹਦੇ ਬਹੁਤ ਬਹੁਤ ਵਧੀਆ, ਮਤਲਬ ਇਹਦਾ ਜਿਹੜਾ ਇਹ ਪ੍ਰੋਡਕਟ ਹੈ ਜਿਹੜਾ, ਜੇ ਆਪਾਂ ਊਂ ਚਵਨਪ੍ਰਾਸ਼ ਨੂੰ ਲੈ ਆਉਂਦੇ ਹਾਂ ਕਿ ਸਸਤਾ ਜ਼ਰੂਰ ਹੁੰਦਾ ਕਿ ਮੰਡੀਆਂ ਰਾਮਪੁਰੇ ਜਿਵੇਂ ਜਾਂ ਆਪਣਾ ਮੰਡੀ ਚ ਲਈਏ ਮਾਰਕੀਟ ਚੋਂ, ਪਰ ਐ ਉਹਨਾਂ ਦੇ ਵਿੱਚ ਉਹਨਾਂ ਅਸਰਦਾਰ ਨਹੀਂ ਹੁੰਦਾ ਹੈਗਾ, ਭਾਵੇਂ ਕਿਸੇ ਕੰਪਨੀ ਦਾ ਵੀ ਲੈ ਲਈਏ, ਪਰ ਆਹ ਜਿਹੜੀ ਚੀਜ਼ ਹੈਗੀ ਹੈ, ਬਹੁਤ ਵਧੀਆ ਚੀਜ਼ ਹੈਗੀ।
ਅਸਰ ਰਿਹਾ। ਹਾਂਜੀ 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 ਹਾਂਜੀ। ਹੂੰ। ਬਿਲਕੁਲ ਜੀ, ਵਧੀਆ ਚੀਜ਼ ਹੈ। ਚਲੋ, ਅੱਗੇ ਰਾਏ ਦੇ ਰਹੇ ਹੋ ਜੀ ਇਹਨਾਂ ਚੀਜ਼ਾਂ ਦੀ ਵੀ ਹੋਰ ਵੀ ਕਿਸੇ ਦਾ ਭਲਾ ਹੋ ਜੇ?
ਮੈਂ ਤਾਂ ਕਹਿੰਦਾ ਵੀ ਪੈਸੇ ਜਿਹਨੇ ਸਿਹਤ ਵੀ ਨਹੀਂ ਦੇਖਣਾ, ਉਹ ਪੈਸੇ ਵੀ ਤਾਂ ਨਾ ਦੇਖੇ, ਕਿਉਂਕਿ ਸਿਹਤ ਜੇ ਸਿਹਤ ਹੈ ਤਾਂ ਪੈਸਾ ਵੀ ਫੇਰ ਹੀ ਹੈ, ਫੇਰ ਹੀ ਹੈ।
ਹਾਂਜੀ ਹਾਂਜੀ। ਫੇਰ ਹੀ ਹੈ ਜੀ, ਫੇਰ ਹੀ ਹੈ, ਬਿਲਕੁਲ ਬਿਲਕੁਲ।
ਕੋਈ ਨਹੀਂ ਤਾਂ ਮਤਲਬ ਜਿਹੜਾ ਤੰਦਰੁਸਤ ਬੰਦਾ ਉਹਨੂੰ ਹਰ ਇੱਕ ਚੀਜ਼ ਚੰਗੀ ਲੱਗਦੀ ਹੈ, ਜਿਹੜਾ ਬੰਦਾ ਬਿਮਾਰ ਹੈ ਉਹਨੂੰ ਕੁਛ ਵੀ ਹੋਵੇ ਉਹਨੂੰ ਕੋਈ ਵੀ ਚੰਗੀ ਨਹੀਂ ਲੱਗਦੀ ਹੈਗੀ, ਗੱਲਾਂ ਚੰਗੀਆਂ ਵੀ ਨਹੀਂ ਲੱਗਦੀਆਂ ਆਣਗੀਆਂ।
ਹਰ ਇੱਕ ਚੀਜ਼ ਚੰਗੀ ਲੱਗਦੀ ਹੈ। ਉਹਨੂੰ ਕੁਛ ਵੀ ਨਹੀਂ ਚੰਗਾ ਲੱਗਦਾ ਜੀ। ਠੀਕ, ਬਿਲਕੁਲ।
ਵੀ ਜੇ ਆਪਣਾ ਸਿਹਤ ਰੱਖਣੀ ਹੈ ਕਾਇਮ ਤਾਂ ਚਾਰ ਪੈਸੇ ਲੱਗਦੇ ਆ, ਚਾਹੇ ਕਾਹਦੀ ਖਾਤਰ ਕਮਾਉਂਦੇ ਆ ਆਪਾਂ, ਸਿਹਤ ਦੀ ਖਾਤਰ
ਹੂੰ। ਬਿਲਕੁਲ ਜੀ, ਬਿਲਕੁਲ। ਉਹੀ ਹੈ ਜੀ, ਬਾਕੀ ਜੇ ਸਿਹਤ ਹੈ ਤਾਂ ਪੈਸਾ ਕਮਾਇਆ ਜਾ ਸਕਦਾ, ਪਰ ਜੇ ਸਿਹਤ ਹੀ ਨਹੀਂ ਫਿਰ ਪੈਸਾ ਵੀ ਨਹੀਂ ਕਮਾਇਆ ਜਾਂਦਾ।
ਕਮਾਇਆ ਜਾ ਸਕਦਾ। ਜੇ ਸਿਹਤ ਹੀ ਨਹੀਂ ਪੈਸਾ ਬਸ ਉਹਦਾ ਫਾਇਦਾ ਵੀ ਕੋਈ ਨਹੀਂ।
ਫਾਇਦਾ ਵੀ ਕੋਈ ਨਹੀਂ, ਕਮਾ ਵੀ ਨਹੀਂ ਸਕਦੇ ਆਪਾਂ ਹੋਰ ਫਿਰ।
ਤਾਂ ਹਾਂ, ਜਿਹੜਾ ਬਿਮਾਰ ਬੰਦਾ ਉਹਨੂੰ ਤਾਂ ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ ਹੈਗੀ।
ਹਾਂ, ਕੋਈ ਵੀ ਚੀਜ਼ ਚੰਗੀ ਨਹੀਂ ਲੱਗਦੀ। ਬਿਲਕੁਲ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਸਤਿ ਸ਼੍ਰੀ ਅਕਾਲ ਜੀ।